ਇਹ ਹੈ ਪੈਸੇਂਜਰ ਚੱਲ ਰਹੀ ਆ, ਇਹ ਜਾਏਗੀ ਅੰਮ੍ਰਿਤਸਰ। ਲਓ, ਆਪਣੀ ਟ੍ਰੇਨ ਜਿਹੜੀ ਹੈ ਪੈਸੇਂਜਰ ਟ੍ਰੇਨ। ਇਹ ਹੈ ਧੂੜਕੋਟ ਸਟੇਸ਼ਨ ਤੋਂ ਆਪਣੀ ਟ੍ਰੇਨ ਜਿਹੜੀ ਹੈ ਪੈਸੇਂਜਰ ਟ੍ਰੇਨ। ਆਹ ਦੇਖੋ, ਅੰਗਰੇਜ਼ਾਂ ਦੇ ਦੌਰ ਦਾ ਜਿਹੜਾ ਸਟੇਸ਼ਨ ਬਣਿਆ ਹੋਇਆ ਪਹਿਲਾਂ ਦਾ, ਉਵੇਂ ਨਿਸ਼ਾਨੀ ਰੱਖੀ, ਬਹੁਤ ਸੋਹਣਾ ਲੱਗ ਰਿਹਾ ਹੈਗਾ। ਰੋਡ ਤੇ ਆਉਂਦਾ ਜੀ। ਇਹਦੇ ਵਿੱਚ ਦਾਲ ਕਰਾਰੇ ਵੇਚਣ ਵਾਲੇ ਆ ਗਏ, ਇਹ ਵੀ ਇਹਦੇ ਵਿੱਚ ਫਿਰਦੇ ਰਹਿੰਦੇ ਨੇ। ਵਾਸ਼ਿੰਗ ਏਰੀਆ ਵੀ ਕਾਫੀ ਲੰਬਾ ਹੈ। हाँ, कहाँ से आए, कहाँ जाना? ਇਹ ਜੀ ਪਲੇਟਫਾਰਮ ਨੰਬਰ ਚੰਡੀਗੜ੍ਹ ਦਾ ਜਿਹੜਾ ਹੈ, ਚੰਡੀਗੜ੍ਹ ਜੰਕਸ਼ਨ ਦਾ 4 ਨੰਬਰ ਪਲੇਟਫਾਰਮ ਤੇ ਆਪਾਂ ਪਹੁੰਚ ਚੁੱਕੇ ਹਾਂ। ਰਾਹੀਂ ਜਿਹੜੀ ਤੁਹਾਨੂੰ ਵੀਡੀਓ ਬਣਾ ਕੇ ਉਹ ਪਾਵਾਂਗੇ। ਉੱਚਾਹਾਰ ਐਕਸਪ੍ਰੈਸ 'ਚ ਜਾਵਾਂਗੇ ਆਪਾਂ। ਇਹ ਜਿਹੜੀ ਵੀਡੀਓ ਮੈਂ ਇੱਥੇ ਸਮਾਪਤ ਕਰਦਾ। ਜਿਹੜੇ ਹੋਰ ਕਿਵੇਂ ਹੋ, ਠੀਕ ਹੋ? ਤੁਹਾਡਾ ਸਵਾਗਤ ਹੈ ਮੇਰੇ YouTube channel 'ਚ। ਤੇ ਮੇਰਾ ਸਫ਼ਰ ਹੋਏਗਾ ਅੱਜ ਅੰਬਾਲਾ ਕੈਂਟ ਛਾਉਣੀ ਤੋਂ ਚੰਡੀਗੜ੍ਹ ਜੰਕਸ਼ਨ ਤੱਕ ਦਾ। ਤੇ ਆਪਣੀ ਜਿਹੜੀ ਉਹ ਟ੍ਰੇਨ ਹੋਏਗੀ, ਉਹ ਪੈਸੇਂਜਰ ਟ੍ਰੇਨ ਹੋਏਗੀ। ਸਾਹਮਣੇ ਖੜ੍ਹੀ ਹੈ ਆਪਣੀ ਟ੍ਰੇਨ, ਜਿਹੜੀ ਪੈਸੇਂਜਰ ਟ੍ਰੇਨ ਤੇ ਤੁਹਾਨੂੰ ਮੈਂ ਸਫ਼ਰ ਕਰਕੇ ਛੋਟੇ ਛੋਟੇ ਜਿਹੜੇ ਸਟੇਸ਼ਨ ਹੁੰਦੇ ਉਹਨਾਂ ਦਾ ਜਾਇਜ਼ਾ ਲਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਅੱਗੇ ਮੈਂ ਜਿਹੜਾ ਵੀਡੀਓ ਪਾਈ ਹੋਈ ਆ, ਉਹ ਹੈ ਮੇਲ ਟ੍ਰੇਨਾਂ ਦੀ। ਜਦ ਤੱਕ ਛੋਟੇ ਸਟੇਸ਼ਨਾਂ ਬਾਰੇ ਜਾਣਕਾਰੀ ਨਾ ਹੋਵੇ, ਉਦੋਂ ਤੱਕ ਸਵਾਦ ਨਹੀਂ ਆਉਂਦਾ ਜੀ। ਇਸ ਕਰਕੇ ਆਪਾਂ ਅੱਜ ਅੰਬਾਲਾ ਛਾਉਣੀ ਜੰਕਸ਼ਨ ਤੋਂ ਚੰਡੀਗੜ੍ਹ ਜੰਕਸ਼ਨ ਤੱਕ ਦਾ ਸਫ਼ਰ, ਜਿਹੜਾ ਪੈਸੇਂਜਰ ਟ੍ਰੇਨ ਮੇਰੇ ਸਾਹਮਣੇ ਖੜ੍ਹੀ ਹੈ, ਇਹਦੇ ਵਿੱਚ ਜਾਵਾਂਗੇ। ਖਾਣ ਪੀਣ ਦਾ ਇੱਥੇ ਕੋਈ ਚੱਕਰ ਨਹੀਂ, ਕਾਫੀ ਇੱਥੇ ਸਮਾਨ ਜਿਹੜਾ ਮਿਲ ਜਾਂਦਾ ਹੈਗਾ ਖਾਣ ਪੀਣ ਨੂੰ। ਤੇ ਆਓ ਆਪਾਂ ਅੰਦਰ ਟ੍ਰੇਨ ਦੇ ਵਿੱਚ ਬੈਠਦੇ ਹਾਂ। ਤੁਸੀਂ ਦੇਖ ਸਕਦੇ ਹੋ ਜੀ, ਇਹ ਪੈਸੇਂਜਰ ਟ੍ਰੇਨ ਦੇ ਵਿੱਚ ਸਵਾਰੀਆਂ ਕਾਫੀ ਬੈਠੀਆਂ ਹੋਈਆਂ ਨੇ, ਪ੍ਰਵਾਸੀ ਵਿਚਾਰੇ ਬੈਠੇ ਹੋਏ ਆ, ਇੱਧਰ ਬੀਬੀ ਜੀ ਹੁਣੀ ਬੈਠੇ ਹੋਏ ਆ। कहाँ जाएंगे आप लोग?
मैं सर चंडीगढ़ जा रहा हूँ।
अच्छा, कहाँ से आए हो?
मैं यूपी से आया।
यूपी से? कौन सा जिला?
जिला बरेली।
अच्छा, बरेली से। ओके, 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 चलो, अच्छा रहे। ਇਹ ਟ੍ਰੇਨ ਦਾ ਜਿਹੜਾ ਨੰਬਰ ਰਹੇਗਾ 06997 ਹੈ ਜੀ। ਇਹ ਪੈਸੇਂਜਰ ਟ੍ਰੇਨ ਵਾਇਆ ਚੰਡੀਗੜ੍ਹ, ਦੌਲਤਪੁਰ, ਹਿਮਾਚਲ ਪ੍ਰਦੇਸ਼ ਚ ਜਾਏਗੀ। ਤੇ ਸਵਾਰੀਆਂ ਹਜੇ ਬੈਠ ਰਹੀਆਂ, 1:40 ਚੱਲਣ ਦਾ ਸਮਾਂ ਹਜੇ ਦਾ ਟਾਈਮ ਹੈਗਾ। ਫਾਈਨਲੀ ਆਪਣੀ ਟ੍ਰੇਨ ਜਿਹੜੀ ਆ ਅੰਬਾਲਾ ਛਾਉਣੀ ਕੈਂਟ ਤੋਂ ਫਿਰ ਰੁਕ ਗਈ ਆ, ਚੱਲ ਪਈ ਸੀ ਪਹਿਲਾਂ। ਅੰਮ੍ਰਿਤਸਰ ਜੈਨਗਰ ਵੀ ਜਾ ਰਹੀ ਹੈ ਤੇ ਆਪਾਂ ਚੰਡੀਗੜ੍ਹ ਜਾ ਰਹੇ ਹਾਂ।
ਆਪਣੇ ਪਲੇਟਫਾਰਮ ਤੋਂ ਨਿਕਲ ਪਈ ਆ। ਅਜੇ ਆਪਾਂ ਪਲੇਟਫਾਰਮ ਦੇ ਉੱਪਰ ਜਿਹੜੇ ਆ ਗੱਡੀ ਜਾ ਰਹੀ ਹੈ ਜੀ ਤੇ ਸਵਾਰੀਆਂ ਕਾਫੀ ਹੱਦ ਤੱਕ ਭਰ ਗਈ ਹੈ ਟ੍ਰੇਨ, ਤੁਸੀਂ ਦੇਖ ਸਕਦੇ ਹੋ। ਇਹ ਹੈ ਪੈਸੇਂਜਰ ਟ੍ਰੇਨ 6997। ਇਹਦਾ ਰੂਟ ਹੈ ਅੰਬਾਲਾ ਛਾਉਣੀ ਤੋਂ ਦੌਲਤਪੁਰ ਹਿਮਾਚਲ ਪ੍ਰਦੇਸ਼ ਔਰ ਵਾਇਆ ਰੋਪੜ ਚੰਡੀਗੜ੍ਹ ਜਾਏਗੀ। ਇਹ ਆਪਣੇ ਪੈਰਲਲ ਵੀ ਇੱਕ ਜਿਹੜੀ ਟ੍ਰੇਨ ਚੱਲ ਰਹੀ ਆ, ਇਹ ਜਾਏਗੀ ਅੰਮ੍ਰਿਤਸਰ। ਤੁਸੀਂ ਦੇਖ ਸਕਦੇ ਹੋ ਕਾਫੀ ਨਾਲ ਨਾਲ ਆਪਣੇ ਜਾਏਗੀ ਇਹ ਤੇ ਆਪਣੀ ਫਿਰ ਇੱਥੋਂ ਟਰਨ ਲੈ ਲੇਗੀ ਪੁਲ ਦੇ ਥੱਲੇ ਅੰਬਾਲਾ ਸਿਟੀ ਦੇ ਕੋਲੋਂ। ਕਾਫੀ ਹੱਦ ਤੱਕ ਸਵਾਰੀਆਂ ਬਹਿ ਚੁੱਕੀਆਂ ਨੇ। ਲਓ, ਆਪਣੀ ਟ੍ਰੇਨ ਜਿਹੜੀ ਹੈ ਪੈਸੇਂਜਰ ਤੇਜ਼ ਹੋ ਗਈ ਆ, ਉਹ ਪਿੱਛੇ ਰਹਿ ਗਈ ਥੋੜੀ ਜਿਹੀ। ਉਹਦਾ ਰੂਟ ਹੈ ਅੰਮ੍ਰਿਤਸਰ, ਜੈਨਗਰ ਤੋਂ ਆਈ ਹੈ ਜੀ ਉਹ। ਅੰਮ੍ਰਿਤਸਰ ਜਾ ਰਹੀ ਹੈ, ਆਪਣੀ ਚੰਡੀਗੜ੍ਹ ਜਾ ਰਹੀ ਹੈ। ਆਪਣੀ ਹੋਰ ਜਿਹੜੀ ਆ ਸਪੀਡ ਟ੍ਰੇਨ ਨੇ ਪਕੜ ਲਈ ਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਉਹਦੇ ਨਾਲ ਪੈਸੇਂਜਰ ਟ੍ਰੇਨ ਜਿਹੜੀ ਆ ਅੱਗੇ ਕਾਫੀ ਲੰਘ ਚੁੱਕੀ ਆ। ਉਹਦਾ ਰੂਟ ਜਿਹੜਾ ਉਧਰ ਨੂੰ ਟਰਨ ਤੁਸੀਂ ਦੇਖ ਸਕਦੇ ਹੋ, ਰੇਲਵੇ ਲਾਈਨ ਆ। ਬਰਾਬਰ ਜਾ ਰਹੀ ਹੈ, ਪਰ ਆਪਣੀ ਟ੍ਰੇਨ ਜਿਹੜੀ ਆ ਅੱਗੇ ਨਿਕਲ ਗਈ ਹੈ। ਚਲੋ, ਇੱਕ ਵਾਰੀ ਫਿਰ ਤੋਂ ਅੱਗੇ ਨਿਕਲ ਗਈ ਆ ਉਹ। ਫਾਈਨਲੀ ਉਹ ਸਾਹਮਣੇ ਰਹਿ ਗਈ ਅੰਮ੍ਰਿਤਸਰ ਵਾਲੀ ਲਾਈਨ ਤੇ ਆਪਾਂ ਇੱਥੋਂ ਟਰਨ ਲੈ ਲਈ ਹੈ ਚੰਡੀਗੜ੍ਹ ਨੂੰ। ਇਹ ਹੈ ਦਰਸ਼ਕੋ ਅੰਬਾਲਾ ਸਿਟੀ ਦਾ ਏਰੀਆ ਤੇ ਹੁਣ ਆਏਗਾ ਧੂਲਕੋਟ ਸਟੇਸ਼ਨ, ਰੇਲਵੇ ਸਟੇਸ਼ਨ ਧੂਲਕੋਟ, ਕਿਉਂਕਿ ਪੈਸੇਂਜਰ ਆਏ ਨੇ ਸਾਰੇ ਕਿਤੇ ਖੜਦੇ ਜਾਣਾ ਹੈਗਾ। ਦੇਖ ਸਕਦੇ ਹੋ ਅੱਜ ਕੱਲ ਜਿਹੜਾ ਹੈ ਸਾਉਣ ਭਾਦੋਂ ਚੱਲਦਾ। ਇਹ ਦੇਖੋ ਥੱਲੇ ਪਾਣੀ ਕਾਫੀ ਖੜਾ ਇਹਦੇ ਵਿੱਚ ਕਾਫੀ, ਤੁਸੀਂ ਦੇਖ ਸਕਦੇ ਹੋ ਕਾਫੀ ਹਰੇਵਾਈ ਹੋਈ ਵੀ ਹੈ, ਗਰੀਨਰੀ ਕਾਫੀ ਹੈਗੀ ਆ। ਇਹ ਹੈ ਧੂਲਕੋਟ ਸਟੇਸ਼ਨ ਤੇ ਇਹਨੂੰ ਆਪਾਂ ਹੁਣ ਕ੍ਰਾਸ ਕਰਾਂਗੇ।
ਤੇ ਕਾਫੀ ਵੱਡਾ ਪਲੇਟਫਾਰਮ ਹੈ ਜੀ, ਧੂੜਕੋਟ ਸਟੇਸ਼ਨ ਤੇ ਰੁਕੇਗੀ। Due to this train is passenger train. ਇਹ ਹੈ ਧੂੜਕੋਟ ਸਟੇਸ਼ਨ ਤੋਂ ਆਪਣੀ ਟ੍ਰੇਨ ਜਿਹੜੀ ਹੈ ਪੈਸੇਂਜਰ ਟ੍ਰੇਨ 6997 ਚੱਲ ਪਈ ਹੈ। ਇਹ ਹੈ ਸਾਹਮਣੇ ਧੂੜਕੋਟ ਰੇਲਵੇ ਸਟੇਸ਼ਨ। ਇਹ ਹੈ ਅੰਗਰੇਜ਼ਾਂ ਦੇ ਦੌਰ ਦਾ ਜਿਹੜਾ ਸਟੇਸ਼ਨ ਬਣਿਆ ਹੋਇਆ। ਇਹ ਤੁਸੀਂ ਦੇਖ ਸਕਦੇ ਹੋ, ਕਾਫੀ ਪੁਰਾਣਾ ਹੱਟ ਟਾਈਪ ਬਣਿਆ ਹੋਇਆ। ਕਾਫੀ ਲੰਬਾ ਰੇਲਵੇ ਪਲੇਟਫਾਰਮ ਹੈਗਾ ਇਹ। ਤੇ ਆਓ ਆਪਾਂ ਅਗਲੇ ਸਟੇਸ਼ਨ ਤੇ ਤੁਹਾਨੂੰ ਮਿਲਾਂਗੇ। ਤੁਸੀਂ ਦੇਖ ਸਕਦੇ ਹੋ ਕੋਈ ਸੋ ਰਿਹਾ ਹੈਗਾ, ਕੋਈ ਇੱਧਰ ਬਾਬਾ ਜੀ ਬੈਠੇ ਨੇ ਇੱਕ, ਤੇ ਇਹ ਕਾਕਾ ਜੀ ਵੀ ਕੁਝ ਸੋਚ ਰਹੇ ਆ। ਤੇ ਸਾਰੇ ਆਪੋ ਆਪਣੇ ਮੋਬਾਈਲਾਂ ਦੇ ਵਿੱਚ ਜਿਹੜੇ ਆ ਬਿਜ਼ੀ ਨੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਸਵਾਰੀਆਂ ਕਾਫੀ ਬੈਠੀਆਂ, ਆਪੋ ਆਪਣੇ ਕੰਮਾਂ 'ਚ ਲੱਗੀਆਂ ਹੋਈਆਂ ਨੇ। ਤੇ ਕੁਝ ਸਵਾਰੀਆਂ ਤੁਹਾਨੂੰ ਦਿਖਾਵਾਂ ਖੜੀਆਂ ਨੇ। ਦੇਖ ਸਕਦੇ ਹੋ ਤੁਸੀਂ, ਕਾਫੀ ਸਵਾਰੀਆਂ ਖੜੀਆਂ ਵੀ ਹੈਗੀਆਂ। ਇਹ ਕੋਈ ਨਾਲ ਟ੍ਰੇਨ ਲੰਘ ਰਹੀ ਆ, ਚੰਡੀਗੜ੍ਹ ਵੱਲੋਂ ਆਈ ਆ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਭਾਰਤ ਪੈਟਰੋਲੀਅਮ ਦੀ ਜਿਹੜੀਆਂ ਟ੍ਰੇਨਾਂ ਖੜੀਆਂ ਨੇ। ਤੇ ਇਹ ਹੈ ਪਲਾਂਟ ਭਾਰਤ ਪੈਟਰੋਲੀਅਮ ਦਾ, ਤੇ ਅੰਦਰ ਜਿਹੜੀਆਂ ਟ੍ਰੇਨਾਂ ਚਲੀ ਜਾਂਦੀਆਂ ਨੇ ਅੰਦਰ ਜੀ। ਇਹ ਹੈ ਤੁਸੀਂ ਲਾਲੜੂ ਸਟੇਸ਼ਨ ਤੇ ਪਹੁੰਚ ਗਏ ਆਪਾਂ। ਇਹ ਜੀ ਪੈਸੇਂਜਰ ਟ੍ਰੇਨ ਹੋਣ ਕਰਕੇ ਸਾਰੇ ਜਿਹੜੇ ਲੋਕਲ ਸਟੇਸ਼ਨਸ ਹੈਗੇ ਉਹਨਾਂ ਦੇ ਉੱਤੇ ਇਹ ਰੁਕੇਗੀ। ਤੇ ਇਹ ਜਿਹੜਾ ਤੁਹਾਨੂੰ ਮੈਂ ਭਾਰਤ ਪੈਟਰੋਲੀਅਮ ਦਾ ਦੱਸਦਾ, ਲਾਲੜੂ ਦੇ ਵਿੱਚ ਹੀ ਹੈਗਾ। ਇੱਧਰ ਨਾਲ ਵੀ ਪੈਟਰੋਲ ਦੇ ਜਿਹੜੇ ਆ ਬੋਗੀਆਂ ਖੜੀਆਂ ਨੇ, ਕੰਟੇਨਰ ਜਿਹੜੇ ਹੁੰਦੇ ਆ ਰੇਲਵੇ ਦੇ। ਇਹ ਤੁਸੀਂ ਦੇਖ ਸਕਦੇ ਹੋ ਸਭ ਦੇ ਉੱਤੇ ਪੈਟਰੋਲ ਵਗੈਰਾ ਲਿਖਿਆ ਹੋਇਆ ਹੈਗਾ। ਸਾਰਿਆਂ ਦੇ ਉੱਤੇ ਤਕਰੀਬਨ ਜਿਹੜੇ ਆਪਾਂ ਪੜ੍ਹ ਰਹੇ ਹਾਂ ਡੱਬੇ, ਪੈਟਰੋਲ ਸਾਈਡ ਤੇ ਲਿਖਿਆ ਹੋਇਆ ਹੈ ਜੀ। ਫਾਈਨਲੀ ਲਾਲੜੂ ਸਟੇਸ਼ਨ ਤੋਂ ਆਪਣੀ ਟ੍ਰੇਨ ਚੱਲ ਪਈ। ਇਹ ਹੈ ਸਾਹਮਣੇ ਇੱਧਰ ਉਹ ਹੈ ਸੜਕ, ਤੇ ਇਹ ਹੈ, ਆਹ ਦੇਖੋ ਅੰਗਰੇਜ਼ਾਂ ਦੇ ਦੌਰ ਦਾ ਜਿਹੜਾ ਸਟੇਸ਼ਨ ਬਣਿਆ ਹੋਇਆ ਪਹਿਲਾਂ ਦਾ, ਉਵੇਂ ਨਿਸ਼ਾਨੀ ਰੱਖੀ, ਬਹੁਤ ਸੋਹਣਾ ਲੱਗ ਰਿਹਾ ਹੈਗਾ ਲਾਲੜੂ। ਸਾਹਮਣੇ ਚੰਡੀਗੜ੍ਹ, ਆਪਣਾ ਮਾਫ ਕਰਨਾ, ਚੰਡੀਗੜ੍ਹ ਦਿੱਲੀ ਹਾਈਵੇ ਚੱਲਦਾ ਹੈਗਾ। ਜਦੋਂ ਵੀ ਸੜਕ ਨੇੜੇ ਆਈ ਤਾਂ ਤੁਹਾਨੂੰ ਦਿਖਾਵਾਂਗਾ ਜੀ। ਸਵਾਰੀਆਂ ਆਪੋ ਆਪਣੇ ਕੰਮ 'ਚ ਰੁੱਝੀਆਂ ਹੋਈਆਂ ਨੇ।
छोटू, कहाँ जाओगे? चंडीगढ़? Very good. ਤੁਸੀਂ ਦੇਖ ਸਕਦੇ ਹੋ ਇੱਧਰ ਸਾਹਮਣੇ ਕਿੰਨਾ ਗੰਦਾ ਪਾਣੀ, ਵਿੱਚੋਂ ਦੀ ਲੋਕ ਲੰਘਦੇ ਸੀ। ਇਹ ਆ ਗਿਆ ਦੱਪਰ ਰੇਲਵੇ ਸਟੇਸ਼ਨ। ਤੁਹਾਨੂੰ ਜਿਵੇਂ ਕਿ ਪਹਿਲਾਂ ਮੈਂ ਦੱਸ ਚੁੱਕਿਆ ਕਿ ਇਹ ਪੈਸੇਂਜਰ ਟ੍ਰੇਨ ਆ ਤੇ ਇਹਨੇ ਹਰੇਕ ਸਟੇਸ਼ਨ ਤੇ ਜਿਹੜਾ ਰੁਕਣਾ ਹੈਗਾ ਜੀ। ਫਾਈਨਲੀ ਆਪਾਂ ਦੱਪਰ ਰੇਲਵੇ ਸਟੇਸ਼ਨ, ਜਿਹੜਾ ਕਿ ਅੰਬਾਲਾ ਕੈਂਟ ਤੋਂ ਚੰਡੀਗੜ੍ਹ ਰੋਡ ਤੇ ਆਉਂਦਾ ਜੀ। ਇਹਦੇ ਵਿੱਚ ਦਾਲ ਕਰਾਰੇ ਵੇਚਣ ਵਾਲੇ ਆ ਗਏ, ਇਹ ਵੀ ਇਹਦੇ ਵਿੱਚ ਫਿਰਦੇ ਰਹਿੰਦੇ ਨੇ। ਦੇਖੋ, ਇਹਨਾਂ ਨੇ ਹੱਥ ਵੀ ਨੀ ਧੋਤੇ ਹੁੰਦੇ, ਉਦਾਂ ਹੀ ਨਿੰਬੂ ਨਿਚੋੜੀ ਜਾਂਦੇ, ਉਵੇਂ ਦਾਲ ਸੁੱਟੀ ਜਾਂਦੇ। ਚਲੋ ਖਾ ਲਓ, ਨਿੰਬੂ ਹੋਰ ਨਿਚੋੜ ਦਿੱਤਾ ਤੇ ਚਮਚਾ ਲਾ ਦਿੰਦੇ ਨੇ। ਚਲੋ ਜੀ। ਫਾਈਨਲੀ ਦੱਪਰ ਸਟੇਸ਼ਨ ਤੋਂ ਆਪਣੀ ਟ੍ਰੇਨ ਜਿਹੜੀ ਆ ਪੈਸੇਂਜਰ ਟ੍ਰੇਨ, ਇਹ ਰਵਾਨਾ ਹੋ ਚੁੱਕੀ ਹੈ ਜੀ। ਇਹ ਵੀ ਕਾਫੀ ਜਿਹੜਾ ਤੁਸੀਂ ਦੇਖ ਸਕਦੇ ਹੋ ਪੁਰਾਣਾ ਸਟੇਸ਼ਨ ਹੈ, ਜੀਆਰਪੀ ਦੱਪਰ ਰੇਲਵੇ ਪੁਲਿਸ ਚੌਂਕੀ ਵੀ ਹੈ ਇੱਥੇ। ਤੇ ਆਪਾਂ ਚੱਲ ਪਏ ਹਾਂ ਇੱਥੋਂ, ਕਾਫੀ ਟ੍ਰੇਨ ਜਿਹੜੀ ਆ ਤੇਜ਼ ਹੋ ਗਈ ਆ। ਇਹ ਆ ਗਏ ਨਾਰੀਅਲ ਵਾਲੇ, ਦੇਖ ਸਕਦੇ ਹੋ। ਇਹ ਹੈ ਬਿਹਾਰ ਦੇ ਰਹਿਣ ਵਾਲੇ ਜਿਹੜੇ ਕਿ ਚੰਡੀਗੜ੍ਹ ਯੂਨੀਵਰਸਿਟੀ, ਚੰਡੀਗੜ੍ਹ ਘੜੂਆਂ ਮੇਂ, ਹਾਂ, ਜੋ ਘੜੂਆਂ 'ਚ ਚੰਡੀਗੜ੍ਹ ਯੂਨੀਵਰਸਿਟੀ ਆ, ਉੱਥੇ ਪੜ੍ਹ ਰਹੇ ਨੇ, ਵਿਦਿਆਰਥੀ ਨੇ। ਦੇਖੋ ਕਿੰਨੀ ਦੂਰੋਂ ਇਹ ਚੱਲ ਕੇ ਬਿਹਾਰ ਤੋਂ ਇੱਥੇ ਪੜ੍ਹਨ ਲਈ ਪੰਜਾਬ ਦੇ ਵਿੱਚ ਆਏ ਹੋਏ ਨੇ। Thank you ਬਈ ਤੁਹਾਡਾ। ਬੱਚਾ ਸ਼ਰਾਰਤ ਕਰ ਰਿਹਾ ਜੀ, ਹੁਣ ਇਹ ਖੇਡ ਰਿਹਾ ਆਪਣੇ ਟਰੈਕਟਰ ਨਾਲ ਤੇ ਨਾਲ ਹੀ ਇਹ ਜਿਹੜਾ ਖਾ ਰਿਹਾ ਨਾਰੀਅਲ। ਜੀ ਹੈ ਜੀ, ਆਪਾਂ ਫਾਈਨਲੀ ਪਹੁੰਚ ਗਏ ਹਾਂ ਘੱਗਰ ਰੇਲਵੇ ਸਟੇਸ਼ਨ। ਆਪਾਂ ਚੰਡੀਗੜ੍ਹ ਜਾ ਰਹੇ ਹਾਂ, ਚੰਡੀਗੜ੍ਹ ਜੰਕਸ਼ਨ ਜਾਵਾਂਗੇ। ਤੇ ਇਹ ਹੈ ਘੱਗਰ ਦਾ ਰੇਲਵੇ ਸਟੇਸ਼ਨ। ਇੱਕ ਕੋਈ ਅੰਮ੍ਰਿਤਸਰ ਵਾਲੀ ਇੱਥੇ ਖਾਲੀ ਰੈਕ ਖੜਾ ਹੈਗਾ, ਅੰਮ੍ਰਿਤਸਰ ਚੰਡੀਗੜ੍ਹ ਨੰਗਲ ਡੈਮ। ਤੇ ਆਪਾਂ ਪਹੁੰਚ ਚੁੱਕੇ ਹਾਂ ਘੱਗਰ ਰੇਲਵੇ ਸਟੇਸ਼ਨ ਤੇ। ਕੋਈ ਵੀ ਡਿਊਟੀ ਕਰ ਰਿਹਾ ਮੰਗਣ ਵਾਲੇ ਤੇ ਅੱਛਾ ਭਲਾ ਹੈਗਾ, ਫਿਰ ਵੀ ਇਹ ਮੰਗ ਰਿਹਾ ਹੈਗਾ, ਉਹ ਤਾਂ ਕੋਈ ਕੰਮ ਕਾਰ ਕਰ ਲਾ। ਇਹ ਸਾਹਮਣੇ ਹੈ, ਤੁਸੀਂ ਦੇਖ ਸਕਦੇ ਹੋ ਘੱਗਰ ਦਾ ਰੇਲਵੇ ਸਟੇਸ਼ਨ। ਫਾਈਨਲੀ ਆਪਾਂ ਘੱਗਰ ਸਟੇਸ਼ਨ ਤੋਂ ਚੱਲ ਪਏ ਹਾਂ ਜੀ। ਅੱਗੇ ਮਿਲਦੇ ਹਾਂ ਤੁਹਾਨੂੰ ਨੈਕਸਟ ਸਟੇਸ਼ਨ ਤੇ। ਤੇ ਜਿਹੜੇ ਮੇਰੇ ਵੀਰ ਭਰਾਵਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਮੇਰੇ ਆਉਣ ਵਾਲੇ ਵੀਡੀਓ ਉਹ ਮਿਲ ਸਕੇ। Thank you very much. ਇਹ ਹੈ ਘੱਗਰ ਦਰਿਆ ਤੇ ਇਹ ਹੈ ਜੀਰਕਪੁਰ ਦਾ ਏਰੀਆ, ਤੁਸੀਂ ਦੇਖ ਸਕਦੇ ਹੋ।
ਮਸਤ ਆ ਬੱਚਾ, ਹੁਣ ਲੱਗ ਗਿਆ ਆਪਣਾ ਖੇਡਣ। ਇਹ ਆ ਗਿਆ ਜੀ ਚੰਡੀਗੜ੍ਹ ਰੇਲਵੇ ਸਟੇਸ਼ਨ ਦਾ ਵਾਸ਼ਿੰਗ ਏਰੀਆ। ਆਪਾਂ ਚੱਲਦੇ ਹਾਂ ਟਾਕੀ 'ਚ। ਇਹ ਹੈ ਵਾਸ਼ਿੰਗ ਏਰੀਆ ਚੰਡੀਗੜ੍ਹ ਰੇਲਵੇ ਸਟੇਸ਼ਨ ਦਾ। ਦੇਖੋ, ਤੁਸੀਂ ਦੇਖ ਰਹੇ ਹੋ ਤੇ ਟ੍ਰੇਨਾਂ ਜਿਹੜੀਆਂ ਵਾਸ਼ਿੰਗ ਲਈ ਇੱਥੇ ਆਈਆਂ ਹੋਈਆਂ ਨੇ ਤੇ ਆਪਾਂ ਇਹ ਯਾਰਡ ਦੇ ਵਿੱਚ ਹੀ ਘੁੰਮ ਰਹੇ ਹਾਂ। ਕਾਫੀ ਲੰਬੀ ਯਾਰਡ ਆ ਇਹਦੀ, ਵਾਸ਼ਿੰਗ ਏਰੀਆ ਵੀ ਕਾਫੀ ਲੰਬਾ ਹੈ। हाँ, कहाँ से आए, कहाँ जाना?
कालका।
कालका। ये काल जाती है कालका?
दूसरी गाड़ी में।
कितने बजे जाएगी वो?
शाम को जाएगी 6 बजे, 7-8 बजे।
अच्छा। ਇਹ ਹੈ ਆਟੋਮੈਟਿਕ ਵਾਸ਼ਿੰਗ ਏਰੀਆ। ਇਹ ਤੁਸੀਂ ਦੇਖ ਰਹੇ ਹੋ, ਘੁੰਮਦੇ ਆ, ਇਹਦੇ ਨਾਲ ਫਿਰ ਜਿਹੜੀ ਟ੍ਰੇਨਾਂ ਬਾਹਰੋਂ ਧੋਤੀਆਂ ਜਾਂਦੀਆਂ ਨੇ ਤੇ ਇੰਜੀਨੀਅਰ ਵੀ ਕੋਲ ਖੜੇ ਤੁਸੀਂ ਦੇਖ ਸਕਦੇ ਹੋ ਤੇ ਸਾਰਾ ਇਹ ਰੇਲਵੇ ਦਾ ਹੀ ਏਰੀਆ ਹੈ। ਸਵਾਰੀਆਂ ਤੁਸੀਂ ਦੇਖ ਸਕਦੇ ਹੋ, ਚੰਡੀਗੜ੍ਹ ਰੇਲਵੇ ਸਟੇਸ਼ਨ ਜਿਹੜਾ ਨੇੜੇ ਆਉਣ ਵਾਲਾ, ਇਸ ਕਰਕੇ ਸਾਰੀਆਂ ਸਵਾਰੀਆਂ ਖੜੀਆਂ ਨੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਬਾਬਾ ਜੀ ਵੀ ਉਤਰੇ ਚੰਡੀਗੜ੍ਹ।
पंजाब में तो उसके चलाए वो नहीं बताए। ऊना मंगल अम्बाला से चलता है नंबर पर।
ਤੇ ਸਾਹਮਣੇ ਦੂਸਰਾ ਕੋਚ ਆ, ਤੁਸੀਂ ਦੇਖ ਸਕਦੇ ਹੋ।
चंडीगढ़ होते हुए मंगल जाएगी, ऊना के आगे अमृतसर जाएगी। वही आगे पहुंचेंगे 6:30, 7 बजे।
ਫਾਈਨਲੀ ਆਪਾਂ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਤੇ ਪਲੇਟਫਾਰਮ ਤੇ ਆ ਗਏ ਹਾਂ ਤੇ ਪਹੁੰਚ ਗਈ ਹੈ ਟ੍ਰੇਨ।
ਅੰਬਾਲਾ, ਗੁੜਗਾਉਂ, ਅਲਵਰ, ਜੈਪੁਰ ਆਪਣੇ ਨਿਰਧਾਰਿਤ ਸਮੇਂ ਉੱਪਰ।
ਅਨਾਉਂਸ।
देखो, एडवांस में भी बोल रहे हैं।
ਇਹ ਜੀ ਪਲੇਟਫਾਰਮ ਨੰਬਰ ਚੰਡੀਗੜ੍ਹ ਦਾ ਜਿਹੜਾ ਹੈ, ਚੰਡੀਗੜ੍ਹ ਜੰਕਸ਼ਨ ਦਾ 4 ਨੰਬਰ ਪਲੇਟਫਾਰਮ ਤੇ ਆਪਾਂ ਪਹੁੰਚ ਚੁੱਕੇ ਹਾਂ। ਸਾਹਮਣੇ ਕੰਸਟਰਕਸ਼ਨ ਵਰਕ ਚੱਲ ਰਿਹਾ ਸਟੇਸ਼ਨ ਦਾ ਹੀ। ਇੱਧਰ ਕਾਫੀ ਇਹਨਾਂ ਦੇ ਜਿਹੜੇ ਵਰਕ ਚੱਲਦੇ ਪਏ ਆ। ਨਵਾਂ ਜਿਹੜਾ ਇਹ ਹੋਰ ਜਿਹੜਾ ਐਕਸਟੈਂਸ਼ਨ ਇਹਦੀ ਹੋਈ ਜਾਂਦੀ ਹੈ ਸਟੇਸ਼ਨ ਦੀ।
नंगल डैम का तो बहुत है।
ਸਾਹਮਣੇ ਖੜੀ ਆ ਉੱਚਾਹਾਰ, ਚੰਡੀਗੜ੍ਹ ਉੱਚਾਹਾਰ ਐਕਸਪ੍ਰੈਸ, ਤੇ ਇਹਦਾ ਵੀ ਤੁਹਾਨੂੰ ਅਲੱਗ ਵੀਡੀਓ ਰਾਹੀਂ ਜਿਹੜੀ ਤੁਹਾਨੂੰ ਵੀਡੀਓ ਬਣਾ ਕੇ ਉਹ ਪਾਵਾਂਗੇ। ਉੱਚਾਹਾਰ ਐਕਸਪ੍ਰੈਸ ਜਾਵਾਂਗੇ ਆਪਾਂ। ਇਹ ਜਿਹੜੀ ਵੀਡੀਓ ਮੈਂ ਇੱਥੇ ਸਮਾਪਤ ਕਰਦਾ। ਜਿਹੜੇ ਮੇਰੇ ਵੀਰ ਭਾਈ ਨੇ ਜਿਹੜੀ ਮੇਰੀ ਵੀਡੀਓ ਨਹੀਂ ਸਬਸਕ੍ਰਾਈਬ ਕੀਤੀ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। Please like, share and comments ਜੀ। ਇਹ ਭਾਈ ਸਾਹਿਬ ਆਪਣੇ ਉੱਤਰ ਆਏ ਨੇ, ਇਹ ਵੀ ਅੰਬਾਲੇ ਤੋਂ ਚੜ੍ਹੇ ਸਨ ਤੇ ਆਪਣੀ ਟ੍ਰੇਨ ਇੱਥੇ ਆ। Thank you ਜੀ, thank you. ਆਪਾਂ ਆਹ ਟ੍ਰੇਨ ਦੇ ਵਿੱਚ ਆਏ ਸੀਗੇ। ਫਾਈਨਲੀ ਆਪਾਂ ਪਲੇਟਫਾਰਮ ਨੰਬਰ 4 ਤੇ ਖੜੇ ਆ ਜੀ ਚੰਡੀਗੜ੍ਹ ਜੰਕਸ਼ਨ ਤੇ। ਆਪਣੀ ਆਪਣੀ ਟ੍ਰੇਨ ਆ ਚੁੱਕੀ ਹੈ। ਇਹਦੇ ਨਾਲ ਹੀ ਜਿਹੜੀ ਮੈਂ ਵੀਡੀਓ ਇੱਥੇ ਹੀ ਸਮਾਪਤ ਕਰਦਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰੀ ਵੀਡੀਓ ਸਬਸਕ੍ਰਾਈਬ ਨਹੀਂ ਕੀਤੀ, ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ ਆ, ਉਹ ਜਲਦੀ ਤੋਂ ਜਲਦੀ ਮਿਲ ਸਕੇ। ਤੇ ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਤੱਕ ਮੇਰਾ ਇੰਤਜ਼ਾਰ ਕਰਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਤੇ, ਖੁਦਾ ਹਾਫਿਜ਼।
ਰੱਬ ਰਾਖਾ ਜੀ।